ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਨੂੰ ਸਤਿ ਸ੍ਰੀ ਅਕਾਲ। ਅੱਜ 27 ਫਰਵਰੀ ਤੇ ਸਾਲ 2025। ਮੈਂ ਇਸ ਵੇਲੇ ਅਫਰੀਕਾ ਮਹਾਂਦੀਪ ਦਾ ਦੇਸ਼ Malawi, Malawi ਦੀ ਰਾਜਧਾਨੀ ਲਿਲੋਂਗਵੇ ਦੇ ਵਿੱਚ ਖੜ੍ਹੇ ਹਾਂ। ਅੱਜ ਲਿਲੋਂਗਵੇ ਨੂੰ ਘੁੰਮਾਂਗੇ, ਇੱਕ ਅੱਧੇ ਦਿਨ ਤੱਕ ਇੱਥੋਂ ਆਪਾਂ ਅਗਲੇ ਸਫ਼ਰਾਂ ਲਈ ਗਾਂਹ ਨੂੰ ਨਿਕਲਾਂਗੇ। ਹੁਣ ਨਾਲੇ ਤਾਂ ਇੱਥੇ ਥੋੜ੍ਹੀ ਰੈਸਟ ਹੋ ਜੂਗੀ, ਨਾਲੇ ਸਾਈਕਲ ਦੀ ਮੁਰੰਮਤ ਦਾ ਕੰਮ ਸੀ ਉਹ ਕੀਤਾ ਤੇ ਮਾੜਾ ਮੋਟਾ ਲਿਲੋਂਗਵੇ ਨੂੰ ਘੁੰਮਿਆ। ਤੇ ਮਿਲਦੇ ਹਾਂ ਆਪਾਂ ਅੱਜ ਦੇ ਸਫ਼ਰ 'ਚ, ਅੱਜ ਦੀ ਵੀਡੀਓ ਨਾਲ। ਲਿਲੋਂਗਵੇ ਦੀਆਂ ਕੁਝ ਥਾਵਾਂ ਨੂੰ ਆਪਾਂ ਇੱਥੇ ਦੇਖਾਂਗੇ। ਤੇ ਮੈਂ ਸਵੇਰੇ ਸਵੇਰੇ ਆ ਦੁਕਾਨ ਤੇ ਆਇਆ ਸੀ, ਸਾਈਕਲ ਦੇ ਬ੍ਰੇਕ ਪੈਡ, ਬ੍ਰੇਕ ਸ਼ੂ ਉਹ ਬਦਲਣੇ ਸੀਗੇ, ਉਹ ਮਿਲੇ ਨਹੀਂ ਸੀ ਤੇ ਉਹਦਾ ਹੱਲ ਕਰਦੇ ਫਿਰਦੇ ਸੀ। ਦੁਕਾਨ ਅੱਜ ਇਹ ਬੰਦ ਪਈ ਆ, ਸੋ ਹੁਣ ਇੱਥੋਂ ਵਾਪਸ ਮੁੜਦੇ ਆ। ਤੇ ਸਾਰੇ ਦੇਸ਼ Malawi 'ਚ ਇੱਕੋ ਇੱਕ ਦੁਕਾਨ ਆ ਸਾਈਕਲਾਂ ਦੀ, ਜਿੱਥੋਂ ਆਪਾਂ ਇਹਦਾ ਕੰਮ ਕਰਾ ਸਕਦੇ ਆ। ਤੇ ਸਾਈਕਲ ਦਾ ਕੰਮ ਕਰਾਏ ਬਿਨਾਂ ਅੱਗੇ ਨਹੀਂ ਜਾ ਸਕਦੇ ਆਪਾਂ, ਇਹ ਜ਼ਰੂਰੀ ਆ। ਤੇ Malawi ਦੀ ਰਾਜਧਾਨੀ ਖੁੱਲ੍ਹੀ ਡੁੱਲੀ, ਇੱਥੇ ਕੋਈ ਬਹੁਤਾ ਭੀੜ ਭੜੱਕਾ ਨਹੀਂ, ਰਾਹ ਖੁੱਲ੍ਹੇ ਨੇ ਤੇ ਟ੍ਰੈਫਿਕ ਵੀ ਬਹੁਤ ਘੱਟ ਦਿਸਦਾ। ਜਿਵੇਂ ਸੜਕ ਆ ਵਿਹਲੀ ਪਈ ਆ, ਜੇ ਰਾਹ ਤੇ ਮੈਂ ਜਾ ਰਿਹਾ ਇੱਧਰ ਵੀ ਕੋਈ ਵਿਰਲੀਆਂ ਟਾਵੀਆਂ ਗੱਡੀਆਂ ਨੇ। ਤੇ ਹਾਲਾਂਕਿ ਇਹ ਅੱਜ ਵਰਕਿੰਗ ਡੇ ਆ, ਕੋਈ ਛੁੱਟੀ ਵਾਲਾ ਦਿਨ ਨਹੀਂ। ਪਹਿਲਾਂ ਮੈਂ ਸ਼ਹਿਰ ਤੋਂ ਬਾਹਰ-ਬਾਹਰ ਤੁਰਿਆ ਫਿਰਦਾ ਸੀ, ਹੁਣ ਆ ਸ਼ਹਿਰ ਦੇ ਵਿੱਚ ਵੜਿਆ, ਲਿਲੋਂਗਵੇ ਦੇ ਵਿੱਚ। ਵਿਚਲਾ ਮਾਹੌਲ ਇਹਦਾ ਇਹੋ ਜਿਹਾ ਬਾਜ਼ਾਰ। ਰਾਜਧਾਨੀ ਦੀਆਂ ਸੜਕਾਂ ਦੀ ਹਾਲਤ ਮਾੜੀ ਆ ਯਾਰ, ਏਡੀ ਮਾੜੀ ਨਹੀਂ ਚਾਹੀਦੀ ਵੈਸੇ। ਤੇ ਇੱਥੇ ਕੰਪਨੀਆਂ ਕੁੰਪਨੀਆਂ ਤੇ ਹੋਰ ਲਟਰਮ ਪਟਰਮ ਦੁਕਾਨਾਂ ਦਕੂਨਾਂ ਵਾਹਵਾ ਕੁਛ ਆ ਇੱਧਰਲੇ ਪਾਸੇ।
ਲਿਲੋਂਗਵੇ ਨੂੰ ਘੁੰਮਦੇ ਫਿਰਦੇ ਆਪਾਂ ਇਹਦੇ ਗੇੜੇ ਦੇਈ ਜਾਂਦੇ ਹਾਂ ਤੇ ਇੱਥੇ ਕੱਲ੍ਹ ਦੱਸਿਆ ਸੀ ਵੀ 6-7 ਹਜ਼ਾਰ ਇੰਡੀਅਨਸ ਰਹਿੰਦੇ ਨੇ ਲਿਲੋਂਗਵੇ ਦੇ ਵਿੱਚ। ਤੇ ਇੱਧਰ ਬਣਿਆ ਹੋਇਆ ਸ਼੍ਰੀ ਰਾਧਾ ਕ੍ਰਿਸ਼ਨਾ ਮੰਦਿਰ। ਇਹ ਮੰਦਿਰ 1971 ਦੇ ਵਿੱਚ ਬਣਿਆ ਸੀਗਾ। ਲਿਲੋਂਗਵੇ ਦੇ ਵਿੱਚ ਦੋ ਮੰਦਿਰ ਨੇ, ਕਿਉਂਕਿ ਵੱਡੀ ਗਿਣਤੀ ਇੱਥੇ ਹਿੰਦੂਆਂ ਦੀ, ਤਾਂ ਕਰਕੇ ਇੱਥੇ ਮੰਦਿਰ ਬਣੇ ਹੋਏ ਨੇ। ਬਲੰਟਰ ਇੱਥੋਂ 350 ਲਗਭਗ ਕਿਲੋਮੀਟਰ ਦੂਰ ਇੱਕ ਸ਼ਹਿਰ ਆ ਤੇ ਉੱਥੇ ਗੁਰਦੁਆਰਾ ਸਾਹਿਬ ਆ ਤੇ ਉੱਥੇ ਵੀ ਮੰਦਿਰ ਬਣੇ ਹੋਏ ਨੇ। ਖੁੱਲ੍ਹਾ ਡੁੱਲ੍ਹਾ ਗਲਿਆਰਾ ਇਹ, ਦਰਖਤ ਲੱਗੇ ਹੋਏ ਨੇ, ਘਾਹ ਦੇ ਮੈਦਾਨ ਆ ਤੇ ਸੋਹਣੀ ਜਗ੍ਹਾ ਇਹ। ਤੇ ਇੱਧਰ ਜਿਹੜਾ ਬੂਟਾ ਸਭ ਤੋਂ ਪਹਿਲਾਂ ਇੱਧਰ ਕੈਮਰਾ ਕੀਤਾ ਸੀ, ਇਹ ਸ਼ਰੀਂਹ ਆ। ਬਹੁਤ ਸੋਹਣਾ ਬੂਟਾ ਇਹ, ਧਿਆਨ ਖਿੱਚਦਾ ਦਰਖਤ ਬੰਦੇ ਦਾ। ਅਫਰੀਕਾ ਦੇ ਸਾਰੇ ਦੇਸ਼ਾਂ 'ਚ ਇੰਡੀਅਨ ਨੇ, ਵੈਸਟ ਅਫਰੀਕਾ 'ਚ ਵੀ ਆ, ਸੈਂਟਰਲ ਅਫਰੀਕਾ, ਈਸਟ ਅਫਰੀਕਾ ਤੇ ਸਾਊਥ ਵਾਲੇ ਪਾਸੇ ਨੂੰ ਵੀ ਆ। ਤਾਂ ਕਰਕੇ ਮੰਦਿਰ ਸਾਰੇ ਪਾਸੇ ਬਣੇ ਹੋਏ ਆ। ਤੇ ਇੱਧਰ ਉਹ ਇੱਕ ਵੱਡਾ ਦਰਖਤ ਆ, ਦਰਖਤ ਬੋਹੜ ਤਾਂ ਨਹੀਂ ਪਰ ਬੋਹੜ ਵਰਗਾ ਕਹਿ ਲਈਏ ਆਪਾਂ। ਉਹਦੇ ਤਣੇ ਦੁਆਲੇ ਬਹੁਤ ਸਾਰੇ ਧਾਗੇ ਲਪੇਟੇ ਹੋਏ ਆ, ਕੋਈ ਧਾਰਮਿਕ ਮਾਨਤਾਵਾਂ ਜਿਵੇਂ ਜਿਵੇਂ ਕਿਸੇ ਵੀ ਧਰਮ ਦੀਆਂ ਹੁੰਦੀਆਂ ਨੇ। ਤੇ ਇੱਧਰ ਇੱਕ ਵੱਡਾ ਲੰਗਰ ਹਾਲ ਬਣਿਆ ਹੋਇਆ, ਜਦੋਂ ਕੋਈ ਵੱਡੇ ਦਿਨ ਤਿਉਹਾਰ ਹੁੰਦੇ ਆ ਤਾਂ ਇੱਧਰ ਸਾਰੇ ਬਹਿ ਕੇ ਪ੍ਰਸ਼ਾਦਾ ਪਾਣੀ ਛਕਦੇ ਨੇ। Malawi ਦੇ ਵਿੱਚ ਆਪਾਂ 800 ਕਿਲੋਮੀਟਰ ਦੀ ਸਾਈਕਲ ਰਾਈਡ ਕੀਤੀ ਹੈ ਤੇ Malawi ਦੇ ਵਿੱਚ ਜਿਹੜੇ ਸ਼ਹਿਰ ਆ, ਸ਼ਹਿਰਾਂ ਦੇ ਵਿੱਚ ਦੇਖਣ ਨੂੰ ਕੋਈ ਬਹੁਤੀਆਂ ਥਾਵਾਂ ਨਹੀਂ, ਪਰ ਇਹੋ ਜਿਹੀਆਂ ਕੋਈ ਥਾਵਾਂ ਬਣੀਆਂ, ਬਾਜ਼ਾਰ ਬਣੇ ਹੋਏ ਨੇ। ਸ਼ਹਿਰ ਆਲੇ ਦੁਆਲਿਓਂ ਬਹੁਤ ਸੋਹਣਾ ਇਹ ਤੇ ਵਿੱਚੋਂ ਇਹ ਓਨਾ ਵਧੀਆ ਨਹੀਂ ਜਿੰਨਾ ਆਪਾਂ ਸੋਚਿਆ ਸੀਗਾ। ਸੜਕਾਂ ਸੁੜਕਾਂ ਟੁੱਟੀਆਂ ਹੋਈਆਂ ਨੇ। ਜਿੱਥੇ ਲੋਕ ਰਹਿੰਦੇ ਨੇ, ਸ਼ਹਿਰ ਤੋਂ ਬਾਹਰ ਦੇ ਇਲਾਕੇ ਆ, ਉਹ ਬਹੁਤ ਸੋਹਣੇ ਆ ਇੱਥੋਂ ਦੇ।
ਦੇਖੋ ਬਾਈ, ਜਿੱਥੋਂ ਤੁਹਾਡਾ Malawi ਟੁੱਟਿਆ, ਉੱਥੇ ਟੁੱਟੇ ਦੱਸਿਆ ਜਾਊਗਾ। Sorry to say, guys.
It's okay Bhai.
ਚੱਲਦੇ ਰਹੋ। ਉਧਰਲੇ ਪਾਸੇ ਮਸਜਿਦ ਬਣੀ, ਇੱਧਰ ਮਸਜਿਦ ਬਣੀ ਹੋਈ ਤੇ ਉਧਰ ਮੰਦਿਰ ਬਣਿਆ ਹੋਇਆ ਸੀਗਾ। ਆ ਮੇਨ ਬਾਜ਼ਾਰ ਹੀ ਹੈ ਨਾ ਆਪਣਾ ਨਿਰਭੈ?
ਹਾਂਜੀ।
ਆ ਮੇਨ ਬਾਜ਼ਾਰ ਆ ਜਿੱਥੇ ਆਪਾਂ ਫਿਰਦੇ ਆ। ਇਹ ਜਿਵੇਂ ਬਠਿੰਡੇ ਦਾ ਧੋਬੀ ਬਾਜ਼ਾਰ ਰੱਖ ਲਈਏ, ਜਿੱਥੇ ਮੁੱਖ ਖਰੀਦਦਾਰੀ ਕਰਨ ਲਈ ਲੋਕ ਆਉਂਦੇ ਆ, ਉਹੋ ਜਿਹਾ ਮਾਹੌਲ ਆ। ਤੇ ਆ ਕੱਪੜਾ ਲੀੜਾ ਇਹ ਕਿੱਥੋਂ ਲਿਆਉਂਦੇ ਨੇ?
ਇਹ ਦੁਬਈ ਤੋਂ ਆਉਂਦਾ ਬਾਈ, ਉਧਰੋਂ ਬਾਹਰੋਂ।
ਦੁਬਈ, ਚਾਈਨਾ, ਇੰਡੀਆ।
ਹਾਂਜੀ। ਚਾਈਨਾ ਦਾ ਪੂਰਾ ਬੋਲਬਾਲਾ।
ਚਾਈਨਾ ਦਾ ਬੋਲਬਾਲਾ। ਚਾਈਨਾ ਨੇ ਇਹ ਦੇਸ਼ ਦੇ ਵਿੱਚ ਸੜਕਾਂ ਸੁੜਕਾਂ ਬਣਾਉਣ 'ਚ ਵੱਡਾ ਕੰਮ ਆ ਉਹਨਾਂ ਦਾ। ਕੰਪਨੀਆਂ ਕੁੰਪਨੀਆਂ ਵੀ ਹੈਗੀਆਂ। ਜਿੰਨੇ ਵੀ ਡਿਵੈਲਪ ਕੰਟਰੀ ਨੇ, ਉਹ ਸਾਰੇ ਇਹਨਾਂ ਦੇਸ਼ਾਂ 'ਚ ਇਨਵੈਸਟਮੈਂਟ ਕਰਦੇ ਆ। ਇੱਕ ਉਹ ਲੈਬਨਾਨ ਵਾਲੇ ਆਏ ਸੀ ਹਨਾ, ਮਿਲੇ ਆਪਾਂ ਨੂੰ।
ਹਾਂਜੀ, ਹਾਂਜੀ।
ਲੈਬਾਨੀਜ਼, ਉਹਨਾਂ ਦੀਆਂ ਕੰਪਨੀਆਂ ਵੀ ਨੇ, ਚਾਈਨਾ ਵੀ ਆ। ਤੇ ਜਿਹਦਾ ਜਿਹਦਾ ਫੌ ਪੈਂਦਾ, ਇੱਥੇ ਆ ਕੇ ਆਪਦੇ ਪੈਸੇ ਇਨਵੈਸਟ ਕਰਦੇ ਇਹਨਾਂ ਮੁਲਕਾਂ 'ਚ ਤੇ ਇੱਥੋਂ ਚੰਗਾ ਮੁਨਾਫਾ ਖਰੀਦ ਕੇ ਨਿਕਲਦੇ ਆ। ਹੁਣੇ ਆਪਾਂ ਬਾਜ਼ਾਰ ਦਾ ਗੇੜਾ ਬਾਹਰ ਮਾਰ ਕੇ ਬਾਹਰ ਨੂੰ ਨਿਕਲੇ ਤੇ ਜਦੋਂ ਬਾਜ਼ਾਰ ਦਾ ਗੇੜਾ, ਬਾਜ਼ਾਰ ਦੇ ਨੇੜੇ ਤੇੜੇ ਹੀ ਘਰ ਬਣੇ ਹੋਏ ਨੇ, ਇਹੋ ਜਿਹੇ ਰਿਹਾਇਸ਼ੀ ਥਾਵਾਂ ਬਣੀਆਂ ਹੋਈਆਂ ਨੇ ਜਿੱਥੇ ਉਹ ਲੀੜੇ ਲੱਤੇ ਸੁੱਕਣੇ ਪਾਏ ਹੋਏ ਆ। ਤੇ ਜਿਹੜੀ ਥਾਂ ਤੇ ਆਪਾਂ ਇਸ ਵੇਲੇ ਖੜੇ ਆ, ਵਾਲੀਬਾਲ ਦਾ, ਕ੍ਰਿਕਟ ਦਾ, ਬੈਡਮਿੰਟਨ ਦਾ, ਇਹ ਸਾਰੇ ਖੇਡ ਮੈਦਾਨ ਬਣੇ ਹੋਏ ਆ। Indian Country Club, Indian Country Club, ਜਿਹੜੇ ਇੰਡੀਅਨ ਇੱਥੇ ਰਹਿੰਦੇ ਨੇ, ਇਹ ਉਹਨਾਂ ਦਾ ਸਾਂਝਾ ਪ੍ਰੋਗਰਾਮ ਆ। ਇੱਥੇ ਆਪਦਾ ਉਹ ਦਿਨ ਤਿਉਹਾਰਾਂ ਦੇ ਇਕੱਠੇ ਹੋ ਕੇ ਵੱਡਾ ਪ੍ਰੋਗਰਾਮ ਵੀ ਕਰ ਲੈਂਦੇ ਆ ਤੇ ਖੇਡ ਖਿਡਾਉਣ ਨੂੰ ਇੱਥੇ ਆ ਤੜਕੇ ਆਥਣੇ ਇਕੱਠੇ ਵੀ ਹੋ ਜਾਂਦੇ ਆ। ਅੰਦਰ ਇਹਦੇ ਰੈਸਟੋਰੈਂਟ ਬਣਿਆ ਹੋਇਆ, ਉਹ 'ਚ ਦਾਰੂ ਪਿਆਲੇ ਦਾ ਮਾਹੌਲ ਆ ਤੇ ਇਨਡੋਰ ਕੁਛ ਸਟੇਡੀਅਮ ਬਣੇ ਹੋਏ ਨੇ। ਇਹਨਾਂ ਦੇਸ਼ਾਂ 'ਚ ਇਕੱਲੇ ਇੰਡੀਅਨ ਨਹੀਂ ਰਹਿੰਦੇ, ਏਸ਼ੀਅਨ ਰਹਿੰਦੇ ਹੁੰਦੇ ਆ ਸਾਰੇ, ਏਸ਼ੀਅਨ ਕੰਟਰੀ ਤੋਂ ਆਏ ਹੋਏ ਲੋਕ। ਇੱਥੇ ਚਾਈਨੀਜ਼ ਵੀ ਦੱਸਿਆ ਮੈਂ ਜਿਵੇਂ, ਜਾਪਾਨੀ ਵੀ ਰਹਿੰਦੇ ਨੇ, ਪਾਕਿਸਤਾਨੀ ਵੀ ਰਹਿੰਦੇ ਨੇ। ਉਹ ਜਿੰਨੇ ਜਿੰਨੇ ਆਪਦੇ ਆਪਦੇ ਦੇਸ਼ਾਂ ਦੇ ਬੰਦੇ ਹੁੰਦੇ ਆ, ਉਹ ਇਕੱਠੇ ਹੋ ਕੇ ਆਪਦੇ ਆਪਦਾ ਇਹੋ ਜਿਹੀਆਂ ਥਾਵਾਂ ਬਣਾਉਂਦੇ ਹੁੰਦੇ ਆ। ਇੱਧਰ ਲਿਖਿਆ ਹੋਇਆ
ਹਾਂ, 1983 ਦਾ।
1983 ਦਾ ਬਣਿਆ ਹੋਇਆ ਇਹ, 1983।
ਆਹ ਨਾਲ ਹੀ ਹੈ ਜੀ।
The opening ceremony of the new wing of the Indian Country Club was performed by H.P. Patel, 1983, 9 January. अच्छा, आप ऋषिकेश से हो?
ऋषिकेश से।
आपका नाम?
परवीन, परवीन कुमार।
प्रवीण कुमार। ऋषिकेश बहुत सुंदर जगह है।
हाँ।
वहाँ पर बड़ा गुरुद्वारा साहब भी बना हुआ है ना?
बड़ा गुरुद्वारा साहब है।
हाँ, हेमकुंड साहिब के लिए वहाँ रास्ता जाता है, वहाँ पर रुकते हैं।
हेमकुंड साहिब के लिए रास्ता जाता है उधर से। बद्रीनाथ होते हुए, बद्रीनाथ रास्ता रूट जो है।
जी जी। आप नए हो इस देश में?
मैं नया हूँ।
मन लगा, दिल लगा?
लगाना पड़ रहा है, दिल लगाने पड़ते हैं सब जगह।
थोड़ा Lilongwe से बाहर निकलो ना कभी, घूमने का बने तो काफी सुंदर है बाहर से।
हाँ।
हाँ।
अभी जाएंगे, अभी तो नया नया है, अभी थोड़ा सा टाइम लगेगा।
टाइम लगेगा। Okay, best wishes in new country. मन लग जाएगा आपका, सुंदर है अफ्रीका। हाँ, एक बार थोड़ा होता है जी।
थोड़ा सा वो रहेगा।
हाँ।
ਬੈਂਕ ਆਫ ਬੜੌਦਾ ਮੈਂ ਦੇਖੀ ਆ, ਉਹਦੇ ਚ ਕੀਨੀਆ ਚ ਬਹੁਤ ਆ।
ਹਾਂਜੀ।
ਇਹਨਾਂ ਦੀਆਂ ਆਪਦੀਆਂ ਬੈਂਕਿੰਗ ਸਿਸਟਮ ਆਪਦਾ ਹੀ ਆ ਇਹਨਾਂ ਦਾ।
ਹਾਂਜੀ ਹਾਂਜੀ।
ਠੀਕ ਆ। ਤੇ ਜਿਹੜੀ ਥਾਂ ਤੋਂ ਆਪਾਂ ਇਸ ਵੇਲੇ ਲੰਘੀ ਜਾਂਦੇ ਆ, ਇਹ ਇੱਥੋਂ ਦੀ ਇਹ ਵੀ ਮੁੱਖ ਮਾਰਕੀਟ ਆ। ਇਹ ਚੌੜਾ ਰਾਹ, ਚੌੜੇ ਰਾਹ ਦੇ ਦੋਵੇਂ ਪਾਸੇ ਦੁਕਾਨਾਂ ਨੇ। ਟਿਕਾਂਬੇ ਸ਼ਾਪਿੰਗਸ, ਜਿੰਨੇ ਵੀ ਇੱਥੇ ਸ਼ਾਪਿੰਗ ਮਾਲ ਬਣੇ ਹੋਏ ਆ, ਜਿਹੜੇ ਜਿੱਥੋਂ ਗਰੋਸਰੀ ਵੀ ਮਿਲਦੀ ਆ, ਉਹ ਵੀ ਸਾਰੇ ਲਗਭਗ ਮਤਲਬ ਇੰਡੀਅਨਸ ਦੇ ਆ ਬਾਬਾ ਜੀ, ਹਨਾ ਉਹ?
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਇਹਨਾਂ ਦੇ ਆਪਦੇ ਆਪ ਇਹ ਕੀ ਕੰਮ ਕਰਦੇ ਆ ਬਾਈ?
ਇੰਡੀਅਨ, ਪਾਕਿਸਤਾਨੀ।
ਆਪ ਕਰਦੇ ਨੇ ਕੰਮ ਇਹ ਇਹੋ ਜਿਹੇ ਦੁਕਾਨਾਂ ਵਾਲੇ?
ਹੁਣ ਕਰਨ ਲੱਗੇ ਨੇ ਥੋੜੇ ਥੋੜੇ ਬਈ, ਐਜੂਕੇਟਡ ਹੁੰਦੇ ਜਾਂਦੇ ਨੇ।
ਹਾਂ, ਇੱਕ ਮੈਨੂੰ ਇਹ ਦੱਸੋ ਨਿਰਭੈ, ਜਿਹੜੇ ਇੱਥੇ ਲੋਕ ਜਿਵੇਂ ਆਪਣੇ ਦਿਹਾੜੀ ਜਾਂਦੇ, ਆਪਣੇ ਦਿਹਾੜੀ ਪੰਜਾਬ 'ਚ ਜਾਂ ਇੰਡੀਆ 'ਚ ਕਹਿ ਲਈਏ 500 ਰੁਪਈਆ, 550 ਚੱਲਦਾ ਹਨਾ, ਇੱਥੇ ਦਿਹਾੜੀ ਕਿੰਨੀ ਆ?
ਹਾਂਜੀ। ਅੱਡੋ ਅੱਡੀ ਚੱਲਦਾ ਬਾਈ, ਅਲੱਗ ਅਲੱਗ ਥਾਵਾਂ ਤੇ ਅੱਡੋ ਅੱਡੀ। ਕੋਈ ਬੰਦਾ ਵੱਧ ਦੇ ਦਿੰਦਾ, ਕੋਈ ਘੱਟ ਦੇ ਦਿੰਦਾ, 2500, 3000, 4000।
ਹਾਂ, 2500 ਕੁਆਚਾ ਜਾਂ 3000 ਕੁਆਚਾ।
ਹਾਂ, ਸਟਾਰਟਿੰਗ ਘੱਟੋ ਘੱਟ 2500, 3000 ਤੋਂ ਹੁੰਦੀ ਹੈਗੀ।
ਓਕੇ, ਬਸ ਵੀ 2 ਡਾਲਰ ਤੇ ਦਿਹਾੜੀ ਆ।
ਹਾਂਜੀ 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 ਹਾਂਜੀ, ਵੱਧਦੀ ਜਾਂਦੀ ਹੈਗੀ ਅੱਗੇ ਅੱਗੇ।
ਇੰਡੀਆ ਦਾ 150 ਰੁਪਈਆ ਦਿਹਾੜੀ ਦਾ ਆਪਾਂ ਕਹਿ ਸਕਦੇ ਆ ਸਟਾਰਟਿੰਗ ਇਹਨਾਂ ਦਾ।
ਹਾਂਜੀ, ਸਟਾਰਟਿੰਗ ਜਿਹਨੂੰ ਜੋ ਵੀ ਘਾਹ ਚੱਕਣ ਵਾਲੇ ਹੁੰਦੇ ਆ ਜਿਹੜੇ ਨਾਰਮਲ ਜਮਾਂ Non skilled labour।
ਠੀਕ ਆ, non skilled labour. ਠੀਕ ਆ। ਤੇ ਇੱਧਰ ਉਹ ਮਸਜਿਦ ਆਹੀ ਸੀ ਜਿਹੜੀ ਆਪਾਂ ਵੇਖੀ ਜਾਂਦੇ ਸੀ?
ਉਹ ਹੋਰ ਸੀ ਮਸਜਿਦ ਬਾਈ, ਇਹ ਹੋਰ ਆ।
ਇਹ ਹੋਰ ਮਸਜਿਦ ਆ।
ਹਾਂਜੀ
ਵੱਡੀ ਗਿਣਤੀ ਆ ਮੁਸਲਿਮਸ ਦੀ ਇਸ ਦੇਸ਼ ਦੇ ਵਿੱਚ ਬਾਈ, ਹਨਾ?
ਹਾਂਜੀ ਹਾਂਜੀ, ਕਾਲੇ ਵੀ ਬਹੁਤ ਨੇ ਬਾਈ।
ਇੱਥੇ ਧਰਮ ਜ਼ਿਆਦਾ ਚੱਲਦਾ ਚਰਚ, ਮੁਸਲਿਮ ਦੋਵੇਂ ਨੇ।
ਚਰਚ ਤੇ ਮੁਸਲਿਮ। ਹਾਂਜੀ ਹਾਂਜੀ ਹਾਂਜੀ, ਦੋਵੇਂ ਨੇ।
ਠੀਕ ਹੈ।
ਇੰਨੀਆਂ ਮਾੜੀਆਂ ਸੜਕਾਂ ਨਹੀਂ ਬਾਈ ਸਾਡੇ ਦੇਸ਼ ਦੀਆਂ। ਹਾਂ ਦੇਖੋ, ਫੋਰ ਵੇ ਵੀ ਆ ਗਈ ਮੇਨ ਮਾਰਕੀਟ 'ਚ।
ਆ ਚੱਲ ਕੋਈ ਨਾ, ਥੋੜੀ ਵਧੀਆ ਸੜਕ ਦਿਖਾ ਦਿਓ।
ਹਾਂ, ਇੱਥੇ ਸਲੋ ਡਾਊਨ ਵੀ ਇਹਨਾਂ ਨੇ ਲਿਖਿਆ ਹੋਇਆ ਵੀ ਨਵੀਂ ਸੜਕ ਦੇਖ ਕੇ ਚਾਲ ਨਾ ਕਰੇ ਬੰਦਾ, ਭਜਾਵੇ ਨਾ ਵੱਧ।
ਹਾਂ ਸੱਚ, ਸੜਕਾਂ ਤੇ ਇਹ ਕੈਮਰੇ ਕੁਮਰੇ ਲਾ ਕੇ ਵਾਹਵਾ ਖੜੇ ਹੁੰਦੇ ਆ।
ਹਾਂਜੀ
ਕਿੰਨੀ ਕੁ ਸਪੀਡ ਤੇ ਭਜਾਉਣ ਦਿੰਦੇ ਆ? ਮਤਲਬ ਘੱਟ ਹੀ ਹੁੰਦੀ ਆ।
ਹਾਂਜੀ, ਉਹ ਬੋਰਡ ਲੱਗੇ ਹੁੰਦੇ ਹੈਗੇ, ਕੋਈ 60 ਦੀ ਲਿਮਟ ਹੈਗੀ ਤੇ ਕਿਤੇ 80 ਦੀ, ਕਿਤੇ ਕਿਵੇਂ ਹੈਗੀ।
ਹਾਂ,
ਜਿਵੇਂ ਉੱਦੇ ਮੈਂ ਤੁਹਾਡੇ ਕੋਲੇ ਆਉਂਦਾ ਸੀ, ਉੱਥੇ 60 ਦੀ ਸੀਗੀ ਤੇ ਮੈਂ 66 ਕੇ।
ਫਿਰ 60 ਦੀ 80 ਦੀ ਸਪੀਡ ਤਾਂ ਕੁਝ ਵੀ ਨਹੀਂ ਬਾਈ।
ਹਾਂਜੀ, ਫਿਰ ਉਹ ਸਲੋ ਹੀ ਕਰਨ ਕਰਕੇ ਚੱਲਣਾ ਪੈਂਦਾ, ਕੀ ਕਰੀਏ।
ਹਾਂ, ਤਾਂ ਹਜੇ ਮੱਠੇ ਆ ਦੇਸ਼ ਇਹ, ਹੌਲੀ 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 ਤੇਜ਼ ਹੋਣ।
ਹਾਂਜੀ ਹਾਂਜੀ, ਐ ਸੜਕਾਂ ਦਿਖਾਓ ਤੁਸੀਂ ਸਾਡੀਆਂ ਵਧੀਆ, ਅਸੀਂ ਫੋਰ ਵੇ ਵੀ ਹੈਗੇ।
ਮੈਂ ਜਿੱਦਣ ਦਾ ਉਧਰ ਦੀ ਆ ਰਿਹਾ ਨਾ, ਮੇਨ ਹਾਈਵੇ ਤੋਂ M1 ਤੋਂ ਆਇਆ ਬਾਈ, ਬਹੁਤ ਭੀੜੀ ਸੜਕ ਸੀਗੀ ਉਹ।
ਹਾਂ
ਇਹ ਤੁਹਾਡੇ ਸਿਰ ਲਾਂਭਾ ਇਹ Malawi ਵਾਲਿਆਂ ਦੇ, ਕਿਉਂਕਿ ਕੀਨੀਆ, ਯੁਗਾਂਡਾ, ਰਵਾਂਡਾ, ਉਧਰ ਸੜਕਾਂ ਬਹੁਤ ਵੱਡੀਆਂ ਸੜਕਾਂ ਨੇ।
ਹਾਂਜੀ, ਫਿਰ ਉਹ ਐਡਵਾਂਸ ਨੇ ਇੱਥੇ ਐ ਪੁਲ ਪੁਲ ਬਣ ਰਹੇ ਨੇ ਸ਼ਾਨਦਾਰ। ਹੂੰ ਹੂੰ।
ਕੋਈ ਨਾ ਕੋਈ ਨਾ ਤਾਂ ਕਹਿ ਕੇ ਬਣਵਾਉਣੇ ਆ ਅਸੀਂ। ਇਹ ਸੱਚੇ ਹੀ ਕੌਣ ਬਣਾ ਰਿਹਾ?
ਇਹ ਮੈਨੂੰ ਲੱਗਦਾ ਜਾਪਾਨ ਵਾਲੇ ਆ ਬਈ ਸ਼ਾਇਦ, ਇੰਜੀਨੀਅਰ ਟੈਕ ਉੱਥੋਂ ਦੇ ਬੰਦੇ ਨੇ।
ਠੀਕ ਹੈ ਜੀ।
ਹਾਂਜੀ,
China wave international trading, Dubai ਵਰਗੇ ਦੇਸ਼ਾਂ 'ਚ ਵੀ ਚਾਈਨਾ ਦੇ ਵੱਡੇ ਇਹੋ ਜਿਹੇ ਬਣੇ ਹੋਏ ਨੇ, ਬੋਲਬਾਲੇ ਵੀ ਹੈਗੇ ਤੇ ਚਾਈਨਾ ਮਾਰਕੀਟ 'ਚ ਵੀ ਆਈਆਂ, ਇੱਥੇ ਵੀ ਉਵੇਂ ਦਾ ਮਾਹੌਲ ਆ।
ਬੋਲ ਬਾਲੇ ਨੇ। ਹਾਂਜੀ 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 ਹਾਂਜੀ, ਚਾਈਨਾ ਦਾ ਪੂਰਾ ਹੈਗਾ।
ਥੋੜਾ ਜਿਹਾ ਲੌਂਗ ਵੇ ਕਾਰ ਤੇ ਘੁੰਮ ਲਿਆ ਤੇ ਥੋੜਾ ਜਿਹਾ ਸਾਈਕਲ ਤੇ। ਇਹ ਮੇਨ ਬਾਜ਼ਾਰ ਹੀ ਹੈ ਜਿੱਥੇ ਆਪਾਂ ਇਸ ਵੇਲੇ ਗੇੜੇ ਦੇਈ ਜਾਂਦੇ ਆ। ਬਾਈ ਹੁਣੀ ਗੱਡੀ ਤੇ ਨੇ ਅੱਗੇ ਅੱਗੇ, ਉਹਨਾਂ ਦੇ ਮਗਰ ਮਗਰ ਆ। ਆ ਜਿੰਨੇ ਵੀ ਵੀਰ ਖੜੇ ਆ, ਕੱਪੜੇ ਲੀੜੇ ਵੇਚੀ ਜਾਂਦੇ ਆ, ਟੋਪੀਆਂ, ਨਿੱਕਰਾਂ, ਬਨੈਣਾਂ ਹੱਥਾਂ 'ਚ ਫੜੀਆਂ ਨੇ ਤੇ ਇੱਕ ਚੌਂਕ ਜਿਹਾ ਬਣ ਜਾਂਦਾ ਨਾ, ਗੱਡੀਆਂ ਹੌਲੀ ਹੁੰਦੀਆਂ, ਇੱਥੇ ਵੇਚਦੇ ਆ।
ਪਹਿਲਾਂ ਆਪਾਂ ਗੇੜਾ ਮਾਰ ਕੇ ਆਏ ਆ ਇੰਡੀਅਨ ਕਲੱਬ ਦਾ। ਜਿਹੜੇ ਇੰਡੀਅਨ ਲੋਕਾਂ ਨੇ ਉਹਨਾਂ ਨੇ ਆਪਦਾ ਕਲੱਬ ਬਣਾਇਆ, ਜਿਹੜੇ ਪੁਰਤਗੀਜ਼ ਨੇ ਇਹ ਉਹਨਾਂ ਦਾ। ਜਿੱਦਣ ਮੈਂ ਸ਼ਹਿਰ 'ਚ ਵੜਿਆ ਸੀ ਤੇ ਸਭ ਤੋਂ ਪਹਿਲਾਂ ਤਾਂ ਬਾਹਰੋਂ ਬਾਹਰ ਝਾਕਾ ਲਿਆ ਸੀ ਜਿੱਥੇ ਇਹਦਾ ਨਾਂ ਲਿਖਿਆ ਹੋਇਆ। ਇਹ ਸਾਰੇ ਕਲੱਬਾਂ ਦਾ ਇਹੀ ਹੁੰਦਾ, ਇੱਥੇ ਖੇਡ ਮੈਦਾਨ ਬਣੇ ਹੁੰਦੇ ਨੇ, ਰੈਸਟੋਰੈਂਟ ਬਣੇ ਹੁੰਦੇ ਆ, ਪੱਬ ਕਲੱਬ ਬਣੇ ਹੁੰਦੇ ਆ। ਇਹਨਾਂ ਲੋਕਾਂ ਕੋਲ ਜਦੋਂ ਵੀ ਸਮਾਂ ਮਿਲਦਾ ਉਹ ਆ ਕੇ ਇੱਥੇ ਆਪਦਾ ਬਹਿੰਦੇ ਆ, ਚਿੱਲ ਕਰਦੇ ਆ, ਠੰਡੀਆਂ ਹਵਾਵਾਂ ਦਾ ਆਨੰਦ ਮਾਣਦੇ ਆ। ਆਹ ਵੱਡੇ ਵੱਡੇ ਦਰਖਤ ਆ, ਇਹ ਥਾਂ ਨੂੰ ਇਹ ਹੋਰ ਵੀ ਸੋਹਣਾ ਬਣਾਉਂਦੇ ਆ। ਹੋਰ ਕੀ ਕੁਝ ਦੱਸਿਆ ਨਿਰਭੈ ਇੱਥੇ?
ਸਵਿਮਿੰਗ ਪੂਲ ਆ।
Swimming pool,
ਕਮਿਊਨਿਟੀਆਂ ਦੇ ਬਣੇ ਬਣੇ ਹੋਏ ਨੇ ਬਾਈ, ਜਿਵੇਂ ਮੁਸਲਿਮ ਸਪੋਰਟਸ ਕਲੱਬ ਆ।
Muslim sports club like that ਵੀ ਹਰੇਕ ਨੇ ਆਪੋ ਆਪਣਾ ਬਣਾਇਆ ਹੋਇਆ, ਇਹੋ ਜਿਹਾ ਸਾਰਾ ਮਾਹੌਲ ਚੱਲ।
ਹਾਂ, ਆਈ ਹਾਂਜੀ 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 ਹਾਂਜੀ।
ਉੱਥੇ ਨਾ ਕੀਨੀਆ 'ਚ ਤੇ ਜਾਂ ਤੰਜ਼ਾਨੀਆ 'ਚ ਮੈਂ ਦੇਖਿਆ ਉੱਥੇ ਸਿੱਖ ਯੂਨੀਅਨ ਕਲੱਬ ਬਣੇ ਹੋਏ, ਜਿੱਥੇ ਜਿੱਥੇ ਸਿੱਖਾਂ ਦਾ ਵਸੋਂ ਜ਼ਿਆਦਾ, ਐਲਡੋਰੇਟ, ਨੈਰੋਬੀ, ਮੋਸ਼ੀ, ਅਰੂਸ਼ਾ, ਸਾਰੇ ਕਿਤੇ ਉਹੋ ਜਿਹਾ ਮਾਹੌਲ ਹੈ।
ਵਸੋਂ ਜ਼ਿਆਦਾ ਸੀ। ਹਾਂਜੀ ਹਾਂਜੀ ਹਾਂਜੀ। ਮੋਸ਼ੀ ਔਰ ਹਾਂਜੀ ਹਾਂਜੀ।
ਹਰੇਕ ਦੇਸ਼ ਦਾ ਵੱਖੋ ਵੱਖਰਾ ਹਿਸਾਬ ਹੁੰਦਾ। ਜਿਵੇਂ ਦੇਸ਼ ਰਵਾਂਡਾ ਨੂੰ ਘੁੰਮਿਆ ਆਪਾਂ ਤੇ ਰਵਾਂਡਾ ਦਾ ਪੂਰਾ ਜ਼ੋਰ ਇਸ ਗੱਲ ਤੇ ਲੱਗਾ ਹੋਇਆ ਵੀ ਸਾਡੇ ਇੱਥੇ ਟੂਰਿਜ਼ਮ ਵਧਣਾ ਚਾਹੀਦਾ। ਉਹ ਤਾਂ ਕਰਕੇ ਸ਼ਹਿਰ ਦੀ, ਦੇਸ਼ ਦੀ ਸਫਾਈ ਪੂਰੀ ਰੱਖਦੇ ਆ, ਲੋਕ ਉੱਥੇ ਆਉਂਦੇ ਆ, ਘੁੰਮਦੇ ਆ। ਕੀਨੀਆ ਜਾਂ ਤੰਜ਼ਾਨੀਆ, ਉਹਨਾਂ 'ਚ ਬਹੁਤ ਵੱਡੇ ਨੈਸ਼ਨਲ ਪਾਰਕ ਬਣੇ ਹੋਏ ਆ, ਮਸਾਈ ਮਾਰਾ, ਸੈਰਨਗੇਟੀ। ਉਹ ਇੱਕ ਖਿੱਚ ਦਾ ਕਾਰਨ ਆ, ਦੁਨੀਆ ਭਰ ਦੇ ਲੋਕ ਇੱਥੇ ਆਉਂਦੇ ਆ। Malawi ਦੇ ਜਾਂ ਇੱਧਰਲੇ ਪਾਸੇ ਇੱਕ ਜਦੋਂ ਜ਼ਿੰਬਾਬਵੇ ਨੂੰ ਜਾਵਾਂਗੇ ਆਪਾਂ ਤਾਂ ਉੱਥੇ ਇੱਕ ਵੱਡਾ ਝਰਨਾ ਵਿਕਟੋਰੀਆ ਵਾਟਰਫਾਲਸ, ਉਹ ਚੀਜ਼ ਦੇਖਣ ਵਾਲੀ ਹੋਊਗੀ। ਬਾਕੀ Malawi ਦੇ ਕੁਝ ਜਿਹੜੇ ਹੋਰ ਇਲਾਕੇ ਨੇ, ਪਹਾੜੀ ਇਲਾਕੇ ਆ, ਕਿਤੇ ਇੱਥੇ ਚਾਹ ਦੀ ਖੇਤੀ ਹੁੰਦੀ ਆ, ਤੰਬਾਕੂ ਦੀ ਖੇਤੀ ਹੁੰਦੀ ਆ, ਇਹੋ ਜਿਹੀਆਂ ਥਾਵਾਂ ਹੈਗੀਆਂ ਨੇ ਇੱਥੇ। ਲਿਲੋਂਗਵੇ ਦੇ ਵਿੱਚ ਜਿੰਨਾ ਕੁਝ ਦੇਖਣਾ ਸੀ ਆਪਾਂ ਦੇਖ ਲਿਆ ਲਗਭਗ। ਇੱਕ ਦੋ ਚੀਜ਼ਾਂ ਥਾਵਾਂ ਹੋਰ ਹੈਗੀਆਂ ਦੇਖਣ ਲਈ, ਉਹ ਦੇਖਾਂਗੇ। ਹੁਣ ਇੱਕ ਥਾਂ ਤੇ ਜਾਂਦੇ ਆ, ਆਪਣੇ ਮੁੰਡੇ ਜਿਹੜੇ ਇੱਥੇ ਰਹਿੰਦੇ ਇਕੱਠੇ ਹੋਏ ਆ। ਦੁਪਹਿਰ ਕਿੰਨਾ ਵਜੇ ਵੱਜ ਗਏ ਹੁਣ?
1:15।
1:15 ਦਾ ਸਮਾਂ ਤੇ ਹੁਣ ਜਾ ਕੇ
ਝੋਨਾ ਵੀ ਹੁੰਦਾ ਬਾਈ ਇੱਥੇ,
ਲੰਚ ਕੀਤਾ ਜਾਊਗਾ। ਝੋਨਾ ਵੀ ਹੁੰਦਾ,
ਬੀਨਸ ਵੀ ਹੁੰਦਾ, ਸੋਇਆਬੀਨ ਹੁੰਦੀ ਆ।
ਸੋਆਬੀਨ, ਦਾਲਾਂ, ਇਹੋ ਜਿਹਾ ਕੁਝ ਤਾਂ ਹੁੰਦਾ ਹਨਾ। ਕਣਕ ਤਾਂ ਨਹੀਂ ਹੁੰਦੀ?
ਹਾਂਜੀ, ਚੰਗੀ ਕਣਕ ਸ਼ਾਇਦ ਥੋੜੀ ਬਹੁਤੀ ਹੁੰਦੀ ਆ।
ਕਣਕ ਮਾੜੀ ਮੋਟੀ ਹੁੰਦੀ ਹੈ ਇੱਥੇ।
ਹਾਂਜੀ
ਜਿਹੜਾ ਕੁਛ ਇਹ ਆਪ ਖਾਂਦੇ ਆ, ਮੱਕੀ ਤੇ ਬਾਹਲਾ ਜ਼ੋਰ ਆ। ਮੱਕੀ ਆਪਾਂ ਰਾਹ ਦੇ ਵਿੱਚ ਥਾਂ ਥਾਂ ਤੇ ਦੇਖਦੇ ਆਉਣੇ ਆ।
ਹਾਂਜੀ। ਤੇ ਸਬਜ਼ੀਆਂ ਦੇ ਤੁਹਾਨੂੰ ਦੱਸ ਹੀ ਦਿੱਤੇ ਆ, ਆਪਣੇ ਪੰਜਾਬੀ ਚ ਕਿਵੇਂ ਨਾਂ ਲੈਂਦੇ ਆਗੇ।
ਸਬਜ਼ੀਆਂ ਦੇ ਨਾਂ ਕਿੱਦਾਂ ਲੈਂਦੇ ਆ?
ਜਿਵੇਂ ਭਿੰਡੀ ਨੂੰ ਬਿੰਡਾ।
ਅੱਛਾ, ਭਿੰਡੀ ਨੂੰ ਪਿੰਡਾ।
ਹਾਂ, ਅਮਰੂਦ ਅਮਰੂਦ ਨੂੰ ਅਮਰੂਦ ਵੀ ਕਹਿ ਦਿੰਦੇ ਆ।
ਅੱਛਾ, ਅਮਰੂਦ ਨੂੰ ਅਮਰੂਦ, ਠੀਕ ਹੈ।
ਹਾਂਜੀ। ਆਪਣਾ ਖੀਰੇ ਨੂੰ ਕਹਿ ਦਿੰਦੇ ਆ ਕਿ ਆਪਣਾ ਕੁਕੁੰਬਰ, ਅੰਗਰੇਜ਼ੀ ਚ ਹੋ ਗਿਆ।
ਉਹ ਤਾਂ ਅੰਗਰੇਜ਼ੀ 'ਚ ਹੋ ਜਾਂਦਾ।
ਲੌਕੀ ਹੋ ਗਈ, ਦੂਧੀ ਕਹਿ ਦਿੰਦੇ ਆ ਉਹਨੂੰ ਗੁਜਰਾਤੀ ਚ ਐ। ਸਾਰੇ ਉਵੇਂ ਨਾਂ ਜਾਣਦੇ ਨੇ ਬਾਈ।
ਓਕੇ, ਸਿੱਖ ਗਏ ਨਾ।
ਮੇਥੀ, ਹਾਂ।
ਅਸਲ 'ਚ ਇਹ ਲੋਕ ਸਬਜ਼ੀ ਉਗਾਉਂਦੇ ਆ, ਸਬਜ਼ੀ ਉਗਾ ਕੇ ਇਹ ਇੰਡੀਅਨ ਨੂੰ ਵੇਚਦੇ ਆ। ਫਿਰ ਇੰਡੀਅਨ ਜਿਹੜੇ ਹਿਸਾਬ ਨਾਲ ਸਬਜ਼ੀਆਂ ਦੇ ਨਾਂ ਹੁੰਦੇ ਆ, ਉਹ ਇਹਨਾਂ ਨੂੰ ਸਿਖਾਏ ਹੋਏ ਆ। ਚੱਲੀਏ ਪ੍ਰੇਮ ਢਿੱਲੋਂ ਜੀ।
Yes yes.
ਸਾਡੀ ਟੌਰ ਜੇ ਕੋਈ ਨਿੰਦੂ ਗਾਟਾ ਲਾ ਦਾਂਗੇ ਕੁੜੇ।
ਕਸੁੰਗੂ। ਨਹੀਂ, ਹੁਣ ਤਾਂ ਨਹੀਂ ਮੈਂ ਉੱਧਰ ਜਾਣਾ, ਮੈਂ ਉੱਧਰੋਂ ਆਇਆ ਵੀਰ, ਕਸੁੰਗੂ ਵੱਲੋਂ ਤਾਂ। ਸ਼ਹਿਰ ਦੇ ਬਾਹਰ-ਬਾਹਰ ਇੱਕ ਬਹੁਤ ਸੋਹਣੀ ਜਗ੍ਹਾ ਬਣੀ ਹੋਈ ਹੈ, ਅੰਦਰ ਮੈਂ ਜਾ ਕੇ ਆਇਆ ਇਹਦੇ। ਇਹ ਇੱਕ ਵੱਡਾ ਸ਼ਾਪਿੰਗ ਕੰਪਲੈਕਸ ਆ। ਸ਼ਾਪਰਾਈਟ ਇੱਕ ਅਫਰੀਕਨ ਕੰਪਨੀ ਆ ਸਾਊਥ ਅਫਰੀਕਾ ਦੀ, ਜਿਹੜੀ ਇੱਥੇ ਸਮਾਨ ਸਮੂਨ ਵੇਚਦੀ ਆ। ਦਾ ਗੇਟਵੇ ਫੂਡ ਲਵਰ। ਇਹਨਾਂ ਦੋਵਾਂ ਮਿੱਤਰਾਂ ਨਾਲ ਮੈਂ ਘੁੰਮੀ ਜਾਂਦਾ। ਇਹਨਾਂ ਬਾਈਆਂ ਨੇ ਦੱਸਿਆ ਕਿ ਇੱਥੋਂ ਬੱਸਾਂ ਬੁੱਸਾਂ ਚੱਲਦੀਆਂ ਨੇ ਤੰਜ਼ਾਨੀਆ ਦੇ ਦਾਰ ਐਸ ਸਲਾਮ ਨੂੰ, ਜ਼ਿੰਬਾਬਵੇ ਦੀ ਰਾਜਧਾਨੀ ਹਰਾਰੇ ਨੂੰ ਤੇ ਸਾਊਥ ਅਫਰੀਕਾ ਦੀ ਜੋਹਾਨਸਬਰਗ। ਇੱਥੋਂ ਚੱਲਦੀਆਂ ਉਹ ਬੱਸਾਂ ਧੁਰੋਂ ਧੁਰ। ਇਹਨਾਂ ਆਪਸੀ ਦੇਸ਼ਾਂ ਦੀਆਂ ਜਿਹੜੀਆਂ ਫਲਾਈਟਾਂ ਨੇ, ਉਹ ਬਹੁਤ ਜ਼ਿਆਦਾ ਮਹਿੰਗੀਆਂ ਬਾਈ। ਐਂ ਆ ਨਾ ਗੱਲ?
ਬਹੁਤ ਮਹਿੰਗੇ ਆ।
ਦੁਬਈ ਤੋਂ ਪੰਜਾਬ ਜਾਣਾ ਹੋਵੇ 10,000 ਲੱਗਦਾ, ਤੇ ਜੇ ਇੱਥੋਂ ਇੱਕ ਦੇਸ਼ ਤੋਂ ਦੂਜੇ ਦੇਸ਼ 'ਚ ਜਾਣਾ ਤੁਸੀਂ?
ਜਾਣਾ 1 ਮਿਲੀਅਨ ਇੱਧਰ ਦਾ ਮਤਲਬ ਇੰਡੀਆ ਦਾ ਉਹੀ 35-40 ਹਜ਼ਾਰ।
35-40 ਹਜ਼ਾਰ।
ਆਰਾਮ ਨਾਲ।
ਹਾਂ, ਚਲੋ ਹੁਣ ਆਪਾਂ ਹੋਰ ਪਾਸੇ ਨੂੰ ਵੇਖੀਏ ਮਾਹੌਲ।
ਬਿਲਕੁਲ, ਚਲੋ।
ਠੀਕ ਹੈ ਜੀ। ਸ਼ਹਿਰ ਤੋਂ ਜਦੋਂ 15 ਕਿਲੋਮੀਟਰ ਬਾਹਰ ਆਉਣੇ ਆ ਤਾਂ ਬਾਹਰ ਆ ਕੇ ਇੱਧਰ ਇੱਕ ਸੋਹਣੀ ਜਗ੍ਹਾ ਬਣੀ ਹੋਈ ਹੈ ਘੁੰਮਣ ਫਿਰਨ ਵਾਸਤੇ, ਜਿਹੜੀ ਲੋਕਾਂ ਦਾ ਧਿਆਨ ਆਪਦੇ ਵੱਲ ਖਿੱਚਦੀ ਹੈ ਤੇ ਖਿੱਚਣਾ ਬਣਦਾ ਵੀ ਹੈ। ਜਗ੍ਹਾ ਇਸ ਬਹੁਤ ਸੋਹਣੀ ਹੈ ਇਹ। ਇਹਦਾ ਨਾਮ ਹੈ ਕੁੰਬਾਲੀ। ਕੁੰਬਾਲੀ ਕੈਸਲ ਦੇ ਸਾਹਮਣੇ ਇਸ ਵੇਲੇ ਆਪਾਂ ਖੜ੍ਹੇ ਹਾਂ। ਬਾਹਰ ਦੋ ਤਿੰਨ ਥਾਈਂ ਇਹਦੇ ਪਹਿਰੇਦਾਰ ਖੜ੍ਹੇ ਨੇ, ਉਹਨਾਂ ਨੂੰ ਨਾਂ ਪਤਾ ਮਾੜਾ ਮੋਟਾ ਦਰਜ ਕਰਕੇ ਤੇ ਫਿਰ ਉਹ ਅੰਦਰ ਦਾਖਲ ਹੋਣ ਦਿੰਦੇ ਆ। ਤੇ ਗਾਂਹ ਆਉਂਦਿਆਂ ਨੂੰ ਐਡਾ ਸੋਹਣਾ ਬਣਾਇਆ ਹੋਇਆ ਇਹ। ਇਹਨਾਂ ਦੇਸ਼ਾਂ ਦਾ ਜੇ ਆਪਾਂ ਉਵੇਂ ਗੱਲ ਕਰੀਏ ਵੀ ਹਮਲੇ ਹੁੰਦੇ ਰਹੇ ਜਾਂ ਕੁਛ, ਉਹੋ ਜਿਹਾ ਬਹੁਤਾ ਇਤਿਹਾਸ ਨਹੀਂ ਹੈਗਾ, ਤਾਂ ਕਰਕੇ ਇਹਨਾਂ ਕੋਲੇ ਕਿਲ੍ਹੇ ਨਹੀਂ ਹੈਗੇ ਜਿਵੇਂ ਇੰਡੀਆ 'ਚ ਨੇ ਥਾਂ ਥਾਂ ਤੇ, ਪੈਰ ਪੈਰ ਤੇ। ਪਰ ਇੱਥੇ ਆਹ ਚੀਜ਼ ਇੱਕ ਇਹੋ ਜਿਹੀ ਬਣਾਈ ਹੋਈ ਆ। ਇਹ ਜਿਹੜੇ ਨਾਲ ਆਪਣੇ ਦੋ ਮਿੱਤਰ ਨੇ, ਇਹਨਾਂ ਦੇ ਦੱਸਣ ਮੁਤਾਬਕ ਇਹ ਲੋਕਾਂ ਨੂੰ ਆਪਦੇ ਵੱਲ ਖਿੱਚਣ ਵਾਸਤੇ ਆ ਇਹ ਕੁੰਬਾਲੀ ਕੈਸਲ। ਹੁਣ ਆਪਾਂ ਇਹਨੂੰ ਅੰਦਰੋਂ ਵੇਖਦੇ ਹਾਂ, ਮਾੜਾ ਮੋਟਾ ਝਾਕਾ ਬਾਕਾ ਲੈਂਦੇ ਹਾਂ ਇਹਦੇ। ਇੱਕ ਬੰਦਾ ਆਇਆ ਸੀ ਅੰਦਰੋਂ ਨਿਕਲ ਕੇ, ਉਹਨੇ ਕਿਹਾ ਕਿ ਤੁਸੀਂ ਇੱਧਰ ਦੀ ਇੱਧਰ ਐਂ ਦੇਖ ਸਕਦੇ ਹੋ। ਬਾਕੀ ਉਹੀ ਗੱਲ, ਖਾਣ ਪੀਣ ਦਾ ਟਿਕਾਣਾ, ਰੈਸਟੋਰੈਂਟ ਇੱਥੇ ਵੀ ਬਣਿਆ ਹੋਇਆ। ਕੁਛ ਉੱਧਰ ਪੁਰਾਣੇ ਸਮੇਂ ਦੀਆਂ ਕਾਰਾਂ ਖੜ੍ਹੀਆਂ ਨੇ, ਉੱਧਰ ਵੀ ਮੋਟਾ ਮੋਟਾ ਝਾਕਾ ਮਾਰ ਲੈਂਦੇ ਹਾਂ। ਸਮਾਂ ਆਥਣ ਦੇ 4 ਵਜੇ ਨੇ। ਜਗ੍ਹਾ ਤਾਂ ਵਾਕਈ ਸੋਹਣੀ ਹੈ, ਪਰ ਇਹਨੂੰ ਹਜੇ ਬਣਾ ਰਹੇ ਆ। ਅੱਛਾ, ਥੱਲੇ ਤਾਂ ਕੰਧਾਂ ਤਾਂ ਇੱਟਾਂ ਦੀਆਂ ਨੇ, ਉੱਤੇ ਆ ਪੱਥਰ ਲਾ ਕੇ ਤੇ ਇਹਨੂੰ ਪੁਰਾਣੀ ਜਿਹੀ ਦਿੱਖ ਦਿੱਤੀ ਹੋਈ ਵੀ ਵੇਖਣ ਨੂੰ ਐਂ ਲੱਗੇ ਵੀ ਭਾਈ ਇਹ ਚੀਜ਼ ਪੁਰਾਣੀ ਆ। ਬਿਲਕੁਲ, ਜੇ ਉਹੋ ਜਿਹੀ ਲੱਗੂਗੀ ਤਾਂ ਹੀ ਇਹ ਲੋਕਾਂ ਨੂੰ ਆਪਦੇ ਵੱਲ ਖਿੱਚੂਗੀ। ਉਹ ਬਣਾਈ ਜਾਂਦੇ ਨੇ ਇੱਟਾਂ, ਇੱਟਾਂ ਉੱਤੇ ਪੱਥਰ, ਪੱਥਰ ਨੂੰ ਉੱਤੋਂ ਟੀਪ ਕੀਤਾ ਹੋਇਆ, ਕੰਧਾਂ ਕੁੰਧਾਂ ਕੱਢ ਕੇ ਹਜੇ ਇਹਨੂੰ ਬਣਾਉਣ ਦਾ ਕੰਮ ਚੱਲ ਰਿਹਾ। ਕਾਨਫਰੰਸ ਰੂਮਸ, ਇਨਫੋਰਮੇਸ਼ਨ ਸੈਂਟਰ, ਸੋਹਣੀ ਚੀਜ਼ ਬਣਾ ਰਹੇ ਕੁੱਲ ਮਿਲਾ ਕੇ। ਆਹ ਕੰਮ ਕੀਤਾ ਜਾਵੇ। ਆ ਭਾਜੀ, ਦੇਖੀਏ ਬਾਹਰ ਦਾ ਮਾਹੌਲ। ਵਾਹ, ਇੱਧਰਲੇ ਪਾਸੇ ਬਹੁਤ ਸੋਹਣਾ ਮਾਹੌਲ ਆ ਬਾਬਾ ਜੀ।
ਠੀਕ ਹੈ ਜੀ। ਆਹ ਬਣਾਇਆ ਹੋਇਆ ਸਵਿਮਿੰਗ ਪੂਲ। ਅਫਰੀਕਾ 'ਚ ਇਹੋ ਜਿਹੀਆਂ ਸ਼ਾਂਤ ਥਾਵਾਂ ਬਹੁਤ ਨੇ ਬਈ, ਥਾਂ ਥਾਂ ਤੇ ਹੀ ਆ। ਇੱਕ ਤਾਂ ਕੁਦਰਤ ਵਾਲੀ ਆ ਨਾ ਇੱਥੇ ਵੀ, ਛੇੜਛਾੜ ਨਹੀਂ ਕੀਤੀ ਗਈ ਇਹਨਾਂ ਤੋਂ ਬਹੁਤੀ, ਤੇ ਇਹ ਨਾਲ ਹੀ ਚੰਗੀ ਗੱਲ ਵੀ ਆ, ਛੇੜਛਾੜ ਬਹੁਤੀ ਨਹੀਂ ਕੀਤੀ, ਤਾਂ ਕਰਕੇ ਸੋਹਣਾ ਰੱਖੀ ਬੈਠੇ ਆ ਇਹ। ਇੱਥੋਂ ਟਿਕਟਾਂ ਲਈਆਂ ਆਪਾਂ ਹੁਣ?
ਹਾਂਜੀ।
ਅੱਛਾ, ਇੱਥੋਂ ਟਿਕਟਾਂ ਲੈ ਕੇ ਤੇ ਹੁਣ ਆਪਾਂ ਉੱਥੇ ਜਾਵਾਂਗੇ ਗੇਮ ਰਿਜ਼ਰਵ 'ਚ।
ਇਹ ਐਕਚੁਅਲੀ ਲੌਜ ਹੈ ਇੱਧਰ ਦਾ।
ਇੱਥੇ ਆ ਕੇ ਤੁਸੀਂ ਕਮਰਾ ਲੈ ਕੇ ਰਹਿ ਸਕਦੇ ਹੋ।
ਹਾਂ, ਆਪਣਾ $100 ਹੈਗਾ।
100?
100 ਸਿੰਗਲ ਬੈੱਡ ਦਾ।
ਜੀ।
$250 ਜੋ ਕਪਲ ਟਾਈਪਸ ਉਹਨਾਂ ਨੇ।
ਅੱਛਾ, ਪਰਿਵਾਰ ਨਾਲ ਜੇ ਬਹਿਣਾ ਤਾਂ।
ਹਾਂ, ਤੇ ਉਹ 250। ਉੱਧਰ ਇੱਦਾਂ ਦੇ ਹੀ ਆ ਨੇਚਰ ਜਿਹੜਾ ਰਿਪਰੈਜ਼ੈਂਟ ਕਰਦੇ ਆ ਨਾ, ਉੱਦਾਂ ਦੇ ਸਾਰੇ ਦਿੱਤੇ ਹੋਏ ਆ ਅੰਦਰ।
ਜੀ, ਠੀਕ ਹੈ ਬਾਈ, ਬਹੁਤ ਸੋਹਣੀ ਜਗ੍ਹਾ ਯਾਰ ਇਹ। ਸ਼ਹਿਰ ਦੇ ਚੀਕ ਚਿਹਾੜੇ ਚੋਂ ਬਾਹਰ ਨਿਕਲ ਕੇ ਜਦੋਂ ਆਪਾਂ ਇੱਥੇ ਆ ਕੇ ਖੜ੍ਹਦੇ ਹਾਂ ਤਾਂ ਇੰਨਾ ਸੋਹਣਾ ਮਾਹੌਲ ਦਿਸਦਾ ਹੈ। ਦਰਖਤ ਦਰਖਤ ਦੀਆਂ ਟਾਹਣੀਆਂ ਨਾਲ ਲਮਕਦੇ, ਕੁਛ ਲਾਲਟਣਾ ਤੇ ਕੁਛ ਭੂਤ ਪ੍ਰੇਤ ਬਣਾ ਕੇ ਨਾਲ ਲਮਕਾਏ ਹੋਏ ਮਖੌਟੇ ਅਸਲ ਦੇ ਵਿੱਚ ਉਹ। ਤੇ ਇੱਧਰ ਦਾ ਮਾਹੌਲ ਜੰਗਲ ਦਾ ਇਹੋ ਜਿਹਾ ਬਣ ਜਾਂਦਾ। ਸਿਰਫ ਤੇ ਸਿਰਫ ਬੀਂਡੇ ਸੁਣਦੇ ਆ ਤੇ ਜਾਂ ਪੰਛੀਆਂ ਦੀਆਂ ਆਵਾਜ਼ਾਂ ਸੁਣਦੀਆਂ ਨੇ। ਬਹੁਤ ਸੋਹਣੀ ਜਗ੍ਹਾ ਇਹ। ਇੱਧਰਲੇ ਪਾਸੇ ਆ ਸਵਿਮਿੰਗ ਪੂਲ ਬਣਿਆ ਹੋਇਆ, ਜੇ ਕਿਸੇ ਨੇ ਨਹਾਉਣਾ ਧੋਣਾ ਤਾਂ ਆਪਦਾ ਇੱਥੇ ਕੁਰਸੀਆਂ ਤੇ ਬਹਿ ਕੇ ਮੁੜ ਕੇ ਆਪਦਾ ਪੈਗ ਸ਼ੈਗ ਦਾ ਮਾਹੌਲ ਚੰਗਾ ਬੰਨ੍ਹ ਲੈਂਦੇ ਆ। ਇਹ ਇਹਨਾਂ ਦੇਸ਼ਾਂ 'ਚ ਖੁੱਲ੍ਹ ਥੋੜ੍ਹੀ ਜਿਹੀ ਵੱਧ ਆ।
ਉੱਥੇ ਵੀ ਪਾਣੀ ਆ।
ਨਹੀਂ, ਲੱਕੜ ਬੱਗਾ ਤਾਂ ਊਂ ਵੀ ਖਤਰਨਾਕ ਹੁੰਦਾ ਯਾਰ, ਕਰ ਦਿੰਦਾ ਹਮਲਾ ਉਹ ਤਾਂ।
ਹਾਂਜੀ ਹਾਂਜੀ।
ਲੱਕੜ ਬੱਗੇ ਮੈਂ ਉੱਥੇ ਬਹੁਤ ਦੇਖੇ ਆ। ਤੇ ਇਧਰਲੇ ਪਾਸੇ ਕੁਝ ਪੁਰਾਣੇ ਨਵੇਂ ਸਮੇਂ ਦੀਆਂ ਕਾਰਾਂ ਖੜੀਆਂ ਨੇ। ਆਹ ਤਾਂ ਨਵੇਂ ਸਮੇਂ ਦੀਆਂ ਨਿਸ਼ਾਨ ਜੀ ਤਾਂ ਹੁਣ ਵੀ ਸੜਕਾਂ ਤੇ ਫਿਰਦੀ ਹੁੰਦੀ ਆ। ਆਹ ਕਿਹੜੀ ਆ? ਵੋਲਵੋ। ਤੇ ਵੋਲਵੋ ਇਹਨਾਂ ਦੇ ਜਿਹੜੇ ਨੰਬਰ ਨੇ ਉਹ ਦੋ ਦੋ ਅੱਖਰਾਂ ਦੇ ਹੁੰਦੇ ਆ ਮੂਹਰਲੇ, ਜਿਵੇਂ BR ਲਿਖਿਆ ਹੁੰਦਾ ਕਈਆਂ ਦੇ ਮੂਹਰੇ, ਤੇ ਇੰਡੀਆ 'ਚ ਵੀ ਚੱਲਦਾ BR, Bihar ਦਾ ਨੰਬਰ ਆ। ਸੋ ਇੱਥੇ ਹੋ ਸਕਦਾ ਇਹਨਾਂ ਦੇ ਆਪਦੇ ਇਲਾਕੇ ਸਟੇਟ ਦਾ ਕੋਈ ਹਿਸਾਬ ਕਿਤਾਬ ਹੋਵੇ। ਲੈਂਡ ਰੋਵਰ। ਹੁਣ ਆਪਾਂ ਇੱਥੋਂ ਹੋਰ ਪਾਸੇ ਨੂੰ ਚੱਲਦੇ ਹਾਂ। ਜਦੋਂ ਮੈਂ ਸ਼ਹਿਰਾਂ 'ਚ ਹੁੰਦਾ ਤਾਂ ਜਿਹੜੇ ਉੱਥੇ ਆਪਣੇ ਮਿੱਤਰ ਬੇਲੀ ਰਹਿੰਦੇ ਹੁੰਦੇ ਆ, ਉਹ ਮੈਨੂੰ ਘੁਮਾ ਫਿਰਾ ਦਿੰਦੇ ਆ, ਮੈਨੂੰ ਸੌਖਾ ਹੋ ਜਾਂਦਾ ਤੇ ਉਹਨਾਂ ਨੂੰ ਇਲਾਕੇ ਬਾਰੇ ਜਾਣਕਾਰੀ ਹੁੰਦੀ, ਤਾਂ ਕਰਕੇ ਠੀਕ ਰਹਿੰਦਾ। ਗੂਗਲ ਨਕਸ਼ੇ ਤੇ ਮੱਥਾ ਮਾਰਨ ਦੀ ਲੋੜ ਨਹੀਂ ਪੈਂਦੀ। ਤੇ ਆ ਜਾਪਾਨ ਦੀ ਹੈ ਵੀ?
ਇਹ ਹੈਗਾ ਪਾਇਨੀਅਰ ਦਾ, ਰੀਸੈਟ ਸੈਟਿੰਗ ਸਾਰੀ ਜੈਪਨੀਜ਼ ਆ।
ਅੱਛਾ, ਤੇ ਇਹ ਗੱਡੀਆਂ ਕਿੱਥੋਂ ਆਉਂਦੀਆਂ ਇੱਥੇ ਜਿਹੜੀਆਂ ਜ਼ਿਆਦਾ ਹੁੰਦੀਆਂ ਨੇ?
ਹਾਂ, ਜ਼ਿਆਦਾ ਸਾਰੀ ਮਤਲਬ 90% ਸਾਰੀ ਗੱਡੀਆਂ ਹੈਗੀਆਂ ਜੈਪਨੀਜ਼।
ਜਾਪਾਨੀ ਹੈ।
ਹਾਂ, ਪੂਰੇ ਅਫਰੀਕਾ 'ਚ ਜਿਹੜੀ ਰੀਫਰਬਿਸ਼ ਕਰਕੇ ਨਾ, ਜੋ ਵੀ ਚੀਜ਼ ਹੁੰਦੀ ਹੈ ਗੱਡੀ 'ਚ, ਖਰਾਬ ਹੋਵੇ, ਐਕਸੀਡੈਂਟ ਹੋਵੇ ਜਾਂ ਚੱਲੀ ਹੈ ਨਹੀਂ ਵਿਕੀ, ਸਾਰੀਆਂ ਇੱਥੇ ਟ੍ਰਾਂਸਫਰ ਹੋ ਜਾਂਦੀਆਂ।
ਜੀ।
10,000, 15,000 ਕਿਲੋਮੀਟਰ ਤੇ ਮੀਟਰ ਤੇ ਆਉਂਦੀਆਂ ਗੱਡੀਆਂ ਇੱਥੇ।
ਜੀ ਬਾਈ।
ਥੋੜੀ ਜਿਹੀ ਸਸਤੀ ਵੀ ਪੈਂਦੀ ਹੈ। ਇਹਦੀ ਇੱਕ ਵੈਬਸਾਈਟ ਹੁੰਦੀ ਹੈ ਕਾਰਗੋ ਤੋਂ।
ਠੀਕ ਹੈ।
ਕਾਰਗੋ ਤੋਂ ਜਿੱਦਾਂ ਪਰਚੇਸ ਕਰ ਲਿਆ ਉੱਥੇ, ਫਿਰ ਇੱਥੇ ਟ੍ਰਾਂਸਫਰ ਮੰਗਾ ਲਈ ਆਪਣੀ ਸ਼ਿਪਿੰਗ ਦੇ ਥਰੂ।
ਸਮੁੰਦਰੀ ਜਹਾਜ਼ਾਂ ਰਾਹੀਂ ਗੱਡੀਆਂ ਉਹਨਾਂ ਦੇਸ਼ਾਂ ਚੋਂ ਇੱਧਰ ਨੂੰ ਆਉਂਦੀਆਂ ਨੇ।
ਹਾਂ, ਸਮੁੰਦਰੀ। ਹਾਂਜੀ।
ਠੀਕ। ਆਪ ਦੀ ਮੈਨੂਫੈਕਚਰਿੰਗ ਕੋਈ ਨਹੀਂ ਕਰਦੇ ਇਹਨਾਂ ਦੇਸ਼ਾਂ 'ਚ?
ਇਹ ਸਿਰਫ ਤੰਜ਼ਾਨੀਆ 'ਚ ਹੈ, ਇੱਕ ਆਪਣੇ ਇੰਡੀਅਨ ਕੰਪਨੀ ਹੈ ਸਾਡੀ ਮਹਿੰਦਰਾ।
ਮਹਿੰਦਰਾ ਉੱਥੇ ਬਣਾਉਂਦੇ ਆ?
ਹਾਂ, ਮਹਿੰਦਰਾ।
ਓਕੇ ਜੀ।
ਸਿਰਫ ਮਹਿੰਦਰਾ ਦੇ, ਉਹ ਵੀ ਗੱਡੀਆਂ ਨਹੀਂ, ਟਰੱਕਸ ਆ। ਤੇ ਹਲੇ ਰੀਸੈਂਟਲੀ ਉਹਨਾਂ ਨੇ TVS ਦੀ ਵੀ ਸਟਾਰਟ ਕੀਤੀ ਹੈ।
ਠੀਕ।
TVS ਬਾਈਕਸ, ਬਜਾਜ ਦੀ ਬਾਈਕਸ ਵੀ ਉੱਥੇ ਬਣਦੀ ਪਈਆਂ।
ਠੀਕ ਹੈ ਬਾਈ। ਹਾਂ, ਉਹਨਾਂ ਦੇ ਬਾਕਸਰ ਬਹੁਤ ਚੱਲਦੇ ਨੇ ਉੱਧਰ।
ਹਾਂ, ਉਹ ਛੋਟੀ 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 ਬਾਈਕਸ 100 ਸੀਸੀ ਵਾਲੀਆਂ।
ਠੀਕ ਹੈ। Welcome to Kambali Game Reserve.
ਐਸੇ ਕੰਮ।
Map of Kambali Game Reserve. ਤੇ ਇਹ ਨਕਸ਼ਾ ਸਾਨੂੰ ਵੀ ਦਿੱਤਾ ਉਹਨਾਂ ਨੇ ਕਿ ਤੁਸੀਂ ਇਹਨੂੰ ਦੇਖ ਕੇ ਘੁੰਮ ਫਿਰ ਸਕਦੇ ਹੋ ਤੇ 6 ਵਜੇ ਤੋਂ ਪਹਿਲਾਂ ਪਹਿਲਾਂ ਇਹਦੇ ਚੋਂ ਬਾਹਰ ਨਿਕਲ ਆਉਣਾ।
ਸੁੰਘਦੇ ਆ।
ਹਾਂ, ਠੁੰਗ ਭੈੜੀ ਮਾਰਦੇ ਆ, ਭੱਜਦੇ ਬਹੁਤ ਤੇਜ਼ ਆ ਨਾ ਇਹ। ਸ਼ੁਤਰਮੁਰਗ, ਇੱਥੇ ਵੜਦਿਆਂ ਸਭ ਤੋਂ ਪਹਿਲਾਂ ਇਹ ਦਿਸਦਾ ਆਪਾਂ ਨੂੰ, ਸ਼ੁਤਰਮੁਰਗ। Hyena Road, Ostrich Road, Black Point. ਮੀਂਹਾਂ ਕਰਕੇ ਖੁਰਿਆ ਹੋਇਆ ਰਾਹ ਬਾਈ ਸਾਰਾ ਇਹ।
ਆ ਜਾਓ ਭਾਈ।
ਜਿਹੜੀ ਥਾਂ ਤੇ ਆਪਾਂ ਫਿਰਦੇ ਆ, ਇਹ ਇੱਕ ਨਿੱਕਾ ਜਿਹਾ ਜੰਗਲ ਆ ਸ਼ਹਿਰ ਦੇ ਬਾਹਰ-ਬਾਹਰ, ਤੇ ਇਹ ਜੰਗਲ ਲੋਕਾਂ ਲਈ ਹੁਣੇ ਹੀ ਖੋਲ੍ਹਿਆ ਆ। ਲੀਹੇ ਪਗਡੰਡੀਆਂ ਹੁਣੇ ਹੀ ਬਣਾਈਆਂ ਨੇ, ਮਾੜਾ ਮੋਟਾ ਕੋਈ ਟਰੈਕਟਰ ਦੀ ਮਦਦ ਦੇ ਨਾਲ, ਤੇ ਬਾਕੀ ਘਾਹ ਘੂ ਵੱਢ ਕੇ ਇਹਨਾਂ ਨੇ ਰਾਹ ਬਣਾਇਆ ਕਿ ਲੋਕ ਇੱਥੇ ਆਉਣ, ਟਿਕਟ ਖਰਚਣ ਤੇ ਇਸ ਆਲੇ ਦੁਆਲੇ ਨੂੰ ਦੇਖਣ। ਆਲੇ ਦੁਆਲੇ ਨੂੰ ਕੀ ਦੇਖਣਗੇ? ਇੱਥੇ ਸ਼ੁਤਰਮੁਰਗ ਆ, ਕੁਝ ਲੱਕੜ ਬੱਗੇ ਵੀ ਲਿਖੇ ਹੋਏ ਆ, ਪਰ ਲੱਕੜ ਬੱਗੇ ਹੋ ਸਕਦੇ ਆ ਕੋਈ ਕਿਤੇ ਨਾ ਕਿਤੇ ਜੈਬਰੇ ਹੋਣਗੇ। ਤੇ ਅੱਜ ਜਿਹੜੀ ਥਾਂ ਤੇ ਖੜੇ ਆ ਆਪਾਂ, ਬਲੈਕ ਵਿਊ ਪੁਆਇੰਟ, ਇੱਥੋਂ ਖੜ ਕੇ ਆਲੇ ਦੁਆਲੇ ਦਾ ਝਾਕਾ ਬਾਕਾ ਇਹੋ ਜਿਹਾ ਦਿਸਦਾ। ਤੇ ਉਹ ਗੱਡੀ ਤੇ ਅਸੀਂ ਘੁੰਮ ਰਹੇ ਹਾਂ। ਨੀਵੀਂ ਇੱਥੇ ਗੱਡੀ ਥੋੜੀ, ਤਾਂ ਕਰਕੇ ਇਹਦੀ ਸਮੱਸਿਆ ਆਉਂਦੀ ਆ। ਜੇ ਪੱਕੀ ਗੇਮ ਰਿਜ਼ਰਵ ਹੋਵੇ, ਲੋਕ ਆਉਂਦੇ ਜਾਂਦੇ ਰਹਿਣ, ਹੁਣ ਤਾਂ ਲੀਹੇ ਪੱਕੇ ਹੁੰਦੇ ਆ, ਫਿਰ ਐਡੀ ਸਮੱਸਿਆ ਨਹੀਂ ਆਉਂਦੀ। ਆ ਚਾਰ ਕੁ ਲੱਕੜਾਂ ਰੱਖੀਆਂ ਹੋਈਆਂ, ਇੱਥੇ ਬਹਿ ਕੇ ਬੰਦਾ ਆਪਦਾ ਕੁਝ ਬਣਾ ਕੇ ਸੋਹਣੀ ਥਾਂ ਇੱਥੇ ਖਾ ਪੀ ਸਕਦਾ। Designated picnic zone, respect the wildlife, do not disturb or feed them, use the bins provided for the waste.
Bison.
Zebra. ਹੁਣ ਇੱਧਰ ਨੂੰ ਜਾਣਾ ਤੁਸੀਂ?
ਇਧਰੋਂ ਜ਼ੈਬਰਾ ਜ਼ੁਬਰਾ ਦੇਖ ਲੈਂਦੇ ਆ।
ਜ਼ੈਬਰਾ ਦੇਖਣਾ, ਜ਼ੈਬਰਾ।
ਜ਼ੈਬਰਾ ਤੇ ਬਾਈਸਨ, ਕਿਉਂਕਿ 7:30 ਵਜੇ ਤੱਕ ਉੱਦਾਂ ਵੀ ਟਾਊਨ ਪਹੁੰਚਣਾ ਪੈਣਾ।
ਚਲੋ।
ਐਡਵੈਂਚਰ ਹੋ ਗਿਆ ਅੱਜ ਜੱਟੋ, ਚਲੀਏ।
ਇਹ ਉਹਦੀ ਡੋਂਕੀ ਲਾ ਰਹੇ ਮੁੰਡੇ।
ਡੌਂਕੀ ਲਾ। ਰਾਜਧਾਨੀ ਹੋਣ ਕਰਕੇ ਖਾਣ ਪੀਣ ਦੇ ਬਹੁਤ ਸੋਹਣੇ ਟਿਕਾਣੇ ਬਣੇ ਹੋਏ ਨੇ ਇਹੋ ਜਿਹੇ। ਇੱਕ ਆਹ ਇੱਕ ਰੈਸਟੋਰੈਂਟ ਜਿਹਾ ਬਣਿਆ ਹੋਇਆ, ਇਹਨੂੰ ਸੋਹਣੀ ਦਿੱਖ ਦਿੱਤੀ ਹੋਈ ਹੈ ਤੇ ਰੈਸਟੋਰੈਂਟ ਵੀ ਕਾਹਦਾ, ਨਾਲ ਨਾਲ ਇਹ ਨਰਸਰੀ ਆ। ਇੱਥੇ ਆਪਦੇ ਬੂਟੇ ਤਿਆਰ ਕਰਦੇ ਆ ਤੇ ਬੂਟੇ ਵੇਚਦੇ ਨੇ। ਠੀਕ ਆ ਆਪਣਾ ਮਲਹੋਤਰਾ ਜੀ?
ਹਾਂਜੀ।
Am I right?
ਬਿਲਕੁਲ ਬਿਲਕੁਲ ਭਾਜੀ।
You can correct me if I am wrong here.
No, you are absolutely right.
ਥੋੜ੍ਹੀ ਥੋੜ੍ਹੀ ਅੰਗਰੇਜ਼ੀ ਚ ਪੜ੍ਹ ਰਹੇ ਅੱਜ ਕੱਲ੍ਹ ਆਪਾਂ।
ਸਾਡੇ ਜਿਵੇਂ ਚਰੀ ਵੱਢਦੇ ਹੁੰਦੇ ਆ ਦਾਤੀ ਨਾਲ, ਅੰਗਰੇਜ਼ੀ ਨੂੰ ਵਾਢੇ।
ਹਾਂ, ਬਿਲਕੁਲ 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 ਸਰ। ਚਲੀਏ ਬਰਾੜ ਫਿਰ।
ਹਾਂਜੀ।
ਇਹਨਾਂ ਨੇ ਤਾਂ ਸਾਰਾ ਕੁਝ ਹੀ ਬੰਦ ਕਰੀ ਬੈਠੇ ਤੇ ਜਿੰਦੇ ਕੁੰਡੇ ਲਾਈ ਬੈਠੇ ਨੇ ਇੱਧਰ।
ਉਹ ਦਿਨ ਆ ਨਾ ਜੀ ਫਿਰ ਉਹ
ਅੱਜ ਉਹ ਆ ਨਾ, ਵੀਕਐਂਡ ਤੇ ਪੂਰਾ ਖੁੱਲਾ ਹੁੰਦਾ।
ਵੀਕਐਂਡ ਤੇ ਖੋਲਣਗੇ।
ਹਾਂਜੀ, ਵੀਕਐਂਡ ਤੇ ਪੂਰਾ।
ਸੈਟਰਡੇ ਸੰਡੇ, ਅੱਜ ਵੀਰਵਾਰ ਫਿਰ।
ਕੱਲ ਫਰਾਈਡੇ ਤੋਂ ਸ਼ੁਰੂ ਹੋ ਜਾਂਦਾ ਕੰਮ।
ਇੱਥੇ ਤੇ ਨਹੀਂ ਦਿਨ ਵਾਰ ਦੀ ਵਿਚਾਰ ਕਰਦੇ ਦਾਰੂ ਪਿਆਲੇ ਪੀਣ ਨੂੰ?
ਹਾਂਜੀ।
ਨਹੀਂ, ਛੁੱਟੀ ਕਰਦੇ ਆ ਬਾਈ,
ਦਿਨ ਵਾਰ ਦੀ।
ਕੋਈ ਵਿਚਾਰ ਨਹੀਂ ਇੱਥੇ।
ਉਹ ਛੁੱਟੀ ਕਰਦੇ ਆ।
ਠੀਕ ਹੈ ਜੀ।
ਹਾਂਜੀ, ਵਿਚਾਰ ਨਹੀਂ ਕੋਈ।
ਆਈਸਕ੍ਰੀਮ ਵਾਲਾ ਖੋਲੀ ਬੈਠਾ, ਲਾਈਟਾਂ ਹੀ ਬੰਦ ਕਰੀ ਜਾਂਦੇ ਆ। ਇਹਨਾਂ ਦੇਸ਼ਾਂ ਦੀ ਸਾਰਿਆਂ ਦੀ ਕਰੰਸੀ ਇਹੋ ਜਿਹੀ ਆ ਤੇ ਇਹ ਕਰੰਸੀ ਬੰਦੇ ਨੂੰ ਇੰਨਾ ਕੁ ਉਲਝਾਉਂਦੀ ਆ ਨਾ ਹਿਸਾਬ ਕਿਤਾਬ 'ਚ। ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਵੀ ਲੱਖ ਦੇਤਾ ਕਿਸੇ ਨੂੰ, ਇਹ ਲੱਖ ਨਹੀਂ ਕਹਿੰਦੇ, ਇਹ ਕਹਿੰਦੇ ਹੁੰਦੇ ਆ ਵੀ 100,000 ਦਿੱਤਾ।
100,000। ਹਾਂਜੀ, ਇੰਟਰਨੈਸ਼ਨਲੀ ਬਾਈ ਇਹੀ ਚੱਲਦਾ ਹੁੰਦਾ।
ਲੱਖ ਇੰਟਰਨੈਸ਼ਨਲੀ
ਲੱਖ ਨੂੰ 100,000 ਕਹਿੰਦੇ ਆ।
100,000 ਕਹਿੰਦੇ ਆ।
ਹਾਂਜੀ, 1 ਲੱਖ 100,000, 2 ਲੱਖ 200,000, ਐਂ ਵੱਧਦਾ ਜਾਂਦਾ ਉਹ।
ਇਹਦਾ ਕੀ ਹਿਸਾਬ ਆ? ਆਪਾਂ ਅੰਗਰੇਜ਼ੀ 'ਚ ਵੀ ਲਿਖਦੇ ਹੁੰਦੇ, ਜਿਵੇਂ ਬੈਂਕ 'ਚ ਜਾ ਕੇ ਚੈੱਕ ਭਰੀਏ, ਆਪਾਂ ਲਿਖਤਾ ਵੀ 2 ਲੱਖ,
ਆਪਣੇ ਇੰਡੀਆ 'ਚ ਲਿਖਦੇ ਨੇ ਬਾਈ ਜੀ ਉਹ।
ਇਹ ਨਹੀਂ ਲਿਖਦੇ,
ਇਹ ਨਹੀਂ ਲਿਖਦੇ, ਬਾਹਰ ਨਹੀਂ ਲਿਖਦੇ। ਮੈਨੂੰ ਲੱਗਦਾ ਜਿੱਥੋਂ ਤੱਕ ਅਮਰੀਕਾ ਕੈਨੇਡਾ 'ਚ ਵੀ ਨਹੀਂ ਲਿਖਦੇ, ਉਹ ਵੀ 100,000 ਹੀ ਲਿਖਦੇ ਨੇ।
100,000 ਲਿਖਦੇ ਆ।
ਹਾਂਜੀ, ਕਿਉਂਕਿ ਮੈਂ ਫਿਲਮਾਂ 'ਚ ਕਾਫੀ ਵਾਰੀ ਉਹਨਾਂ ਨੇ ਦੇਖਦੇ ਹੁੰਦੇ ਆ ਨਾ ਹਾਲੀਵੁੱਡ ਮੂਵੀਆਂ 'ਚ।
ਹਾਂ ਹਾਂ, ਤੇ ਉਹ ਇਹੀ ਕਹਿੰਦੇ ਹੁੰਦੇ ਆ।
ਹਾਂਜੀ।
ਇਹ ਰਾਸ਼ਟਰਪਤੀ ਸਾਹਿਬ ਨੇ ਇੱਥੋਂ ਦੇ,
100,000। ਇਹ ਨਹੀਂ ਨਹੀਂ, ਹੁਣ ਵਾਲੇ ਨਹੀਂ ਜੀ, ਪੁਰਾਣੇ ਨੇ, ਹਾਂ।
ਪੁਰਾਣੇ ਨੇ? ਠੀਕ ਹੈ ਜੀ।
ਹੈਸਟਿੰਗ ਕਮੂਜ਼ੂ ਬਾਂਡਾ ਪਹਿਲੇ ਰਾਸ਼ਟਰਪਤੀ ਸੀ ਮੈਨੂੰ ਲੱਗਦਾ ਇਹ।
ਪਹਿਲੇ ਰਾਸ਼ਟਰ, ਇਹ ਦੇਸ਼ 1964 ਦੇ ਵਿੱਚ ਆਜ਼ਾਦ ਹੋਇਆ।
ਹਾਂ, ਬਾਂਡਾ ਆਜ਼ਾਦ ਹੋਇਆ, ਹਾਂਜੀ।
ਲੈ, ਆਜ਼ਾਦੀ ਦੀ ਗੱਲ ਵੀ ਕਰਤੀ ਆਪਾਂ ਨਾਲ।
ਹਾਂਜੀ ਹਾਂਜੀ। ਹੂੰ।
ਚਲੋ ਗਿਣੋ ਤੁਸੀਂ, ਲੱਗੇ ਹੋਏ ਹੋ ਨੋਟਾਂ ਵਾਲੀ ਮਸ਼ੀਨ। ਕਦੇ ਕਦੇ ਅੱਖਾਂ ਦੇ ਵਿੱਚੋਂ ਵੀ ਰੜਕ ਪੈਣ ਸ਼ੁਰੂ ਹੋ ਜਾਂਦੀ ਆ। ਇਹ ਦੇਸ਼ ਦੇ ਵਿੱਚ ਆਪਾਂ ਲਿਲੋਂਗਵੇ ਨੂੰ ਘੁੰਮ ਲਿਆ, 800-900 ਕਿਲੋਮੀਟਰ ਦੀ ਰਾਈਡ ਕੀਤੀ ਆ। ਹੁਣ ਆਪਾਂ ਇਹਦੇ ਚੋਂ ਬਾਹਰ ਨਿਕਲ ਕੇ ਅਗਲੇ ਦੇਸ਼ ਜ਼ਾਂਬੀਆ ਵੱਲ ਮੂੰਹ ਕਰਦੇ ਆ। ਤੇ ਹਰੇਕ ਦੇਸ਼ ਦੇ ਵਿੱਚ ਕੁਛ ਥਾਵਾਂ ਆਪਣੀਆਂ ਰਹਿ ਜਾਂਦੀਆਂ ਨੇ ਦੇਖਣ ਵਾਲੀਆਂ। ਜ਼ਾਹਰ ਜਿਹੀ ਗੱਲ ਹੈ, ਜੇ ਆਪਾਂ ਆਖੀਏ ਆਪਾਂ ਇੰਡੀਆ ਘੁੰਮਣ ਨਿਕਲੇ ਹੋਏ ਹਾਂ ਤਾਂ ਇੰਡੀਆ ਸਾਰਾ ਇੱਕੋ ਵਾਰ 'ਚ ਨਹੀਂ ਘੁੰਮਿਆ ਜਾਂਦਾ। ਉਹੋ ਜਿਹੀ ਗੱਲ ਆ। ਇਹਦਾ ਸ਼ਹਿਰ ਬਲੰਟਰ ਇੱਥੋਂ 350 ਕਿਲੋਮੀਟਰ ਦੂਰ ਆ। ਪਹਿਲਾਂ ਮੇਰੀ ਰਾਏ ਸੀ ਵੀ ਉੱਧਰ ਨੂੰ ਦੇਖ ਕੇ ਆਵਾਂਗੇ, ਪਰ ਹੁਣ ਕੁਛ ਕੁ ਕਾਰਨਾਂ ਕਰਕੇ ਆਪਾਂ ਇੱਥੋਂ ਛੇਤੀ ਨਿਕਲਾਂਗੇ ਇਸ ਦੇਸ਼ ਚੋਂ, ਜਾਂਬੀਆ ਵੜਾਂਗੇ ਹੁਣ। ਤੇ ਅਗਲੇ ਦੇਸ਼ ਦਾ ਬਾਰਡਰ ਇੱਥੋਂ 120 ਕਿਲੋਮੀਟਰ ਦੂਰ ਆ ਤੇ ਅਗਲੇ ਦੇਸ਼ ਨੂੰ ਦਾਖਲ ਹੁੰਦੇ ਆ। ਹੌਲੀ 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 ਆਪਾਂ ਅੱਗੇ ਨੂੰ ਵਧਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ, ਪਿਆਰ, ਸਤਿਕਾਰ। ਜਾਂਬੀਆ ਦੇ ਵਿੱਚ, ਇਹਦੇ 'ਚ Malawi 'ਚ, ਲਿਲੋਂਗਵੇ 'ਚ ਜਿੰਨੇ ਵੀ ਪਰਿਵਾਰ ਬੈਠੇ ਆ, ਮੁੰਡੇ ਕੰਮ ਕਰਦੇ ਨੇ, ਆਪਾਂ ਸਾਰਿਆਂ ਨੇ ਦਰਸ਼ਨ ਮੇਲੇ ਕੀਤੇ ਆ। ਸ਼ਾਮੀ ਵੀ ਮੈਨੂੰ ਮਿਲੇ ਸੀ ਇੱਕ ਬਾਈ ਜੀ ਹੁਣੀ, ਦੋ ਬਾਈ ਹੁਣੀ ਮਿਲੇ ਸੀ। ਤੇ ਜਿੰਨੇ ਵੀ ਅਫਰੀਕਾ ਦੇ ਦੇਸ਼ਾਂ ਵਿੱਚ ਗੁਰਦੁਆਰੇ ਨੇ, ਇਹ ਸਾਰੇ ਗੁਰਦੁਆਰੇ ਆਪਸ ਦੇ ਵਿੱਚ ਜੁੜੇ ਹੋਏ ਆ। ਅਫਰੀਕਾ ਸਿੱਖ ਕੌਂਸਲ, ਬਕਾਇਦਾ ਇਹਨਾਂ ਦੀਆਂ ਆਪਸ ਵਿੱਚ ਮੀਟਿੰਗਸ ਹੁੰਦੀਆਂ ਨੇ ਤੇ ਗੁਰਦੁਆਰਿਆਂ ਦਾ ਪ੍ਰਬੰਧ ਸੁਚੱਜੇ ਢੰਗ ਨਾਲ ਹੀ ਸਾਰਾ ਇਹਨਾਂ ਦਾ ਚੱਲਦਾ। ਸੋ ਇਹੋ ਜਿਹੀਆਂ ਗੱਲਾਂ ਬਾਤਾਂ। ਮਿਲਦੇ ਹਾਂ ਆਪਾਂ ਕੱਲ੍ਹ ਦੇ ਸਫ਼ਰ 'ਚ, ਕੱਲ੍ਹ ਦੀ ਵੀਡੀਓ ਨਾਲ। ਸਵੇਰੇ ਮੈਂ ਸਾਈਕਲ ਦੇ ਬ੍ਰੇਕ ਸ਼ੂ ਪਵਾ ਕੇ ਫਿਰ ਆਪਾਂ ਅਗਲੇ ਰਾਹਾਂ ਤੇ ਨਵੇਂ ਸਫ਼ਰਾਂ ਤੇ ਹੋਵਾਂਗੇ। ਜਦੋਂ ਵੀ ਕਿਸੇ ਸ਼ਹਿਰ 'ਚ ਜਾਂਦੇ ਆਪਾਂ, ਖਾਸ ਕਰਕੇ ਰਾਜਧਾਨੀ 'ਚ, ਤਾਂ ਉੱਥੇ 2-3 ਦਿਨ ਰੁਕਦੇ ਹਾਂ। ਉੱਥੇ ਜਿਹੜੀਆਂ ਥਾਵਾਂ ਹੁੰਦੀਆਂ ਨੇ ਦੇਖਣ ਵਾਲੀਆਂ, ਉਹਨਾਂ ਨੂੰ ਦੇਖਦੇ ਹਾਂ। ਜਿਹੜੇ ਉੱਥੇ ਆਪਣੇ ਪੰਜਾਬੀ ਵੱਸਦੇ ਹੁੰਦੇ ਨੇ, ਆਪਾਂ ਉਹਨਾਂ ਨੂੰ ਮਿਲਦੇ ਹਾਂ। ਸੋ ਉਹ ਸਾਰਾ ਕੁਛ ਹੋ ਗਿਆ, ਹੁਣ ਆਪਾਂ ਅੱਗੇ ਆਪਣੇ ਅੱਗੇ ਨਿਕਲਣਾ ਬਣਦਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਪਿਆਰ, ਸਤਿਕਾਰ। ਜੁੜੇ ਰਹੋ ਆਪਣੇ ਸਫ਼ਰ ਨਾਲ। ਅਫਰੀਕਾ ਦੇ ਆਉਂਦੇ ਸਫ਼ਰ 'ਚ ਆਪਾਂ ਨਵੇਂ ਦੇਸ਼ ਦੇਖਾਂਗੇ, ਨਵੇਂ ਰੰਗ ਦੇਖਾਂਗੇ, ਨਵੇਂ ਲੋਕਾਂ ਨੂੰ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਜ਼ਰੂਰ ਕਰਿਓ।